ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਫਿਰ ਇੱਕ ਵਾਰ Punjab Agro Kakrala ਦੇ ਵਿੱਚ। ਸੱਤ ਸੌ ਚੁਤਾਲੀ ਦੇ ਬਈ ਲੈਂਡ ਫੋਰਸ ਨਵੀਂ ਮਸ਼ੀਨ ਤੇ ਇੱਕ ਸੀਜ਼ਨ ਲੱਗਿਆ ਸੀ। ਸੋ ਰਿਪੇਅਰ ਨਹੀਂ ਕੀਤੀ, ਇਕੱਲੀ ਬਾਸਕਟ ਚਾੜੀ ਦੀ, ਠੀਕ ਹੈ ਜੀ। ਸੋ ਚਲਾ ਕੇ ਦੇਖਦੇ ਹਾਂ, ਥ੍ਰੈਸ਼ਰ ਦੇ ਬਲੇਡ ਜਿਹੜੇ ਉਹ ਬੰਦਿਆਂ ਨੇ ਆਪੇ ਬਦਲ ਲਏ ਸੀ। ਸੋ ਬਾਸਕਟ ਚਾੜ ਕੇ ਉਹਦੀ ਸੈਟਿੰਗ ਕੀਤੀ ਸੀ ਵੀ ਕੋਈ ਬਲੇਡ ਟੱਚ ਨਾ ਹੋਵੇ, ਤਾਂ ਉਹਦੀ ਆਪਾਂ ਟੈਸਟਿੰਗ ਕਰ ਰਹੇ ਸੀ। ਤੁਸੀਂ ਦੇਖ ਸਕਦੇ ਹੋ ਮਸ਼ੀਨ ਚੱਲ ਚੁੱਕੀ ਹੈਗੀ ਤੇ ਬਾਕੀ ਸਾਰੀ ਮਸ਼ੀਨ ਨੂੰ ਗਰੀਸ ਗਰੂਸ ਮਾਰਿਆਗਾ। ਬਾਕੀ ਕੋਈ ਬ੍ਰੇਕਡਾਊਨ ਨਹੀਂ ਹੈਗੀ ਮਸ਼ੀਨ ਦੇ ਵਿੱਚ, ਸਾਰੇ ਬੈਰਿੰਗ ਸਾਰੇ ਮਤਲਬ ਜੋ ਵੀ ਕੁਛ ਹੈਗਾ ਸਭ ਕੁਛ ਓਕੇ ਹੈਗਾ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਤੇਈ ਮਾਡਲ ਮਸ਼ੀਨ ਹੈ ਜੀ ਜੋ ਹੁਣ ਚਲਾਉਣੀ ਹੈਗੀ। ਸੋ ਪੂਰੀ ਬੰਬ ਬਣਾ ਦਿੱਤੀ ਜਿਹੜੀ ਮਸ਼ੀਨ ਦੀ, ਉਹਦੇ ਵਿੱਚ ਬਹੁਤ ਫਰਕ ਪਾਤਾ ਪਹਿਲਾਂ ਨਾਲੋਂ, ਠੀਕ ਹੈ ਜੀ। ਸੋ ਤੁਸੀਂ ਦੇਖੋ ਜੀ, ਐਨ ਪੂਰੀ ਓਕੇ ਜੀ ਮਸ਼ੀਨ। ਲਓ ਜੀ, ਕਰੋ ਚੈੱਕ, ਠੀਕ ਹੈ ਜੀ। ਤਾਂ ਤੁਸੀਂ ਇੱਧਰ ਹੀ ਪੁਲੀ ਦੇਖੋ, ਹੈਵੀ ਪੁਲੀਆਂ ਪਾਤੀਆਂ, ਬੁਸ਼ ਵਾਲੀਆਂ ਪੁਲੀਆਂ ਪਾ ਤੇ, ਜਿੰਨੇ ਪੁਲੀਆਂ ਸਾਰੀਆਂ ਬੁਸ਼ ਵਾਲੀਆਂ ਪੁਲੀਆਂ ਨੇ ਜੀ। ਤੇ ਸਾਰੀ ਮਸ਼ੀਨ ਓਕੇ ਦੀ ਗ੍ਰੇਟ ਹੈ। ਦੇਖੋ ਤੇ ਇੱਧਰ ਵੀ ਚੈੱਕ ਕਰੋ, ਮਸ਼ੀਨ ਦੀ ਹਵਾ ਚੈੱਕ ਕਰੋ, ਦੇਖੋ ਜੀ। ਸੋ ਸੱਤ ਸੌ ਚੁਤਾਲੀ ਟਰੈਕਟਰ ਤੇ ਮਸ਼ੀਨ ਚੱਲਣੀ ਹੈ ਜੀ ਤੇ ਕੋਈ ਵਾਈਬ੍ਰੇਸ਼ਨ ਨਹੀਂ ਗੀ ਮਸ਼ੀਨ ਦੇ ਵਿੱਚ, ਕੋਈ ਧੜਕਣਬਾਜ਼ੀ ਨਹੀਂ ਗੀ, ਪੂਰੀ ਓਕੇ ਦੀ ਮਸ਼ੀਨ ਹੈ ਜੀ, ਠੀਕ ਹੈ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ, ਪਤਾ ਨਹੀਂ ਇਸ ਵਾਰ ਕਿਉਂ ਰੁਕ ਰਹੀ ਵਿੱਚ, ਤੇ ਆਪਾਂ ਇਹਨੂੰ ਸੈੱਟ ਕਰਕੇ ਹੀ ਪਾਵਾਂਗੇ ਵੀ ਤਾਂ ਜੋ ਤੁਹਾਨੂੰ ਸਭ ਕੁਝ ਸਹੀ ਦਿਖੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ।